ਲਗਭਗ ਪਿਛਲੇ 1.5 ਸਾਲ ਤੋਂ ਜਿੱਦਾਂ ਤੁਸੀਂ ਔੜ ਜਾਣ ਦਾ ਸਿਲਸਿਲਾ ਪਰਿਵਾਰ ਨੂੰ ਸਪੋਰਟ ਕਰਨ ਦੀ ਬੜੀ-ਬੜੀ ਜਿਹੜੀ ਤੁਸੀਂ ਉਦੋਂ ਕੀਤੀ ਹੈ ਤੁਹਾਡਾ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੀ ਤਰਫੋਂ ਧੰਨਵਾਦ ਕਰਦਾ ਕਿਉਂਕਿ ਹਰੇਕ ਸੰਦੇਰ ਨੂੰ ਆਪਾਂ ਜਸਟਿਸ ਦੇ ਨਾਲ ਜੁੜੀਆਂ ਹੋਈਆਂ ਗੱਲਾਂ-ਬਾਤਾਂ ਕਰਦੇ ਆਂ ਹੁਣ ਤੱਕ ਆਪਾਂ ਕੀ ਕੀਤਾ ਕਿੱਥੇ ਕਿ ਪਹੁੰਚੇ ਆਂ ਤਾਂ ਕੁਝ ਜੋ ਸਰਕਾਰ ਵੱਲੋਂ ਯਾਤਨੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਟੀਟਸਾ ਜਿਹੜੀ ਪਾਰਲਮਨਸਤਾ ਸਰਕਾਰ ਨੇ ਵਿਖੋਲੀ ਹੁੰਦੀ ਹੈ ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ ਜਿਵੇਂ ਪਹਿਲਾਂ ਵਕਤ ਤੁਸੀਂ ਉਦਾਂ ਹੀ ਹੁਣ ਵੀ ਕਰ ਰਹੇ ਨੇ ਤਾਂ ਬਦੀਰੇ ਨੂੰ ਵੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰ ਬਾਦ ਦੇ ਨਾਲ ਗਵਰਨਮੈਂਟ ਦੀ ਕੋਈ ਸਾਠਗਾਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ ਹੈ ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ ਗਵਰਨਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ ਉਹ ਹਰ ਛੋਟੀ ਗੱਲ 'ਈ ਸੜਕਾਂ ਦੇ ਧੱਕੇ ਖਾ ਰਿਹਾ ਹੈ। ਪ੍ਰੰਤੂ ਕਾਨੂੰਨ ਨੂੰ ਤੋੜਨ ਵਾਲੇ ਖੌਫ ਪੈਦਾ ਕਰਨ ਵਾਲੇ ਉਹ ਜੇਲਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਫੌਨਾ ਦੇ ਵਰਤੋਂ ਕਰਕੇ ਉਦਾਂ ਹੀ ਲੋਕਾਂ ਨੂੰ ਤੁੰਗਾਉਣ ਦਾ ਕੰਮ ਬਾਅਦ ਸਪੂਰ ਜਾਰੀ ਹੈ ਪਿਛਲੇ 2-4 ਦਿਨ ਦੇ ਵਿੱਚ ਤੁਸੀਂ ਵੇਖਿਆ ਹੋਣਾ ਥੋੜਾ ਬਹੁਤਾ ਲੱਗਿਆ ਵੀ ਪੁਲਿਸ ਥੋੜਾ ਜਿਹਾ ਪੈਰਾਂ ਤੇ ਗੋਲੀਆਂ ਮਾਰਨ ਦਾ ਲੱਗੀ ਹੈ 4-5 ਕੇਸ ਹੋਏ ਨੇ ਪਤਾ ਨਹੀਂ ਸੱਚੇ ਆ ਝੂਠੇ ਰੱਬ ਜਾਣਦਾ ਹੈ ਪਰੰਤੂ ਬਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਹਾਂ ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ ਪਿਛਲੇ 8 ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ ਤਾਂ ਪੂਰੇ 8 ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਇਹ ਵੀਡੀਓ ਬਣੀ ਤਾਂ ਜੂਗ ਹੈ ਪਰ ਪੰਜਾਬ ਤੋਂ ਬਾਹਰ ਬਣੀ ਕਿੱਥੇ ਇਹ ਤਾਂ ਮੰਨ ਲਿਆ ਬਣੀ ਵੀ ਕਸਟਡੀ ਦੇ ਵਿੱਚ ਹੈ ਹੁਣ ਕਸਟਡੀ ਤੁਹਾਡੀ ਹੋਵੇ ਚਾਹੇ ਦੂਜੀ ਸਟੇਟ ਦੀ ਹੋਵੇ ਤਾਂ ਫਿਰ ਜ਼ਿੰਮੇਵਾਰ ਕੌਣ ਹੈ ਐਫ ਆਈ ਆਰ ਦਰਜ ਕਰਨ ਲਈ ਰਾਜੀ ਹੋ ਗਏ ਨੇ ਪਰੰਤੂ ਕਿਸੇ ਬੰਦੇ ਦਾ ਨਾਂ ਨਹੀਂ ਪਾ ਸਕਦੇ ਵਾਨ ਪਸ਼ਾਤਿਆਂ ਦੇ ਖਿਲਾਫ ਤਫਨ ਯਾਰ ਦੇਣ ਲੱਗੇ ਨੇ ਨਾਲ ਇਹ ਵੀ ਮੰਨ ਗਏ ਨੇ ਵੀ ਜਿਹੜੀ ਉਹ ਵੀਡੀਓ ਹੈ ਉਹ ਗੈਰ ਕਾਨੂੰਨਨ ਹੈ ਉਹਨੂੰ ਅਸੀਂ YouTube ਤੋਂ ਹਟਾ ਦੇਾਂਗੇ ਹਟਾਈ ਨਹੀਂ ਹਲ ਤੱਕ ਇਹ ਵੀ ਲੱਗਦਾ ਵੀ ਅੱਜ ਸ਼ਾਇਦ ਹਟੇ ਵੀ ਨਾ ਕਿਉਂਕਿ ਬੜੀ ਮਿਲੀ ਭੁਤ ਦੇ ਨਾਲ ਇੱਕ ਨੈਕਸਸ ਦੇ ਵੱਲੋਂ ਉਹ ਬਣਾਈ ਗਈ ਹੈ ਉਸ ਵੀਡੀਓ ਬਣਾਉਣ ਦਾ ਮਤਲਬ ਹੀ ਕੋਈ ਐ ਵੀ ਕਿ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਵਹੀ ਕਰਾਉਣਾ ਹੈ ਲੋਕਾਂ ਨੂੰ ਗਵਾਹਾਂ ਨੂੰ ਡਰਾਉਣਾ ਤਾਂ ਇਸੇ ਕਰਕੇ ਉਹ 12 ਮਿਲੀਅਨ ਕਰਾਸ ਕਰ ਚੁੱਕੀ ਹੈ ਈਊਜ਼ ਦੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪਾਸੇ ਹਮਾਂਜੋਗ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਆ ਵੀ ਇਹ ਵੀਡੀਓ ਗੈਰ ਕਾਨੂੰਨੀ ਹੈ ਉਹ ਭਾਈ ਜੇ ਗੈਰ ਕਾਨੂੰਨੀ ਆ ਤਾਂ ਫਿਰ ਚੱਲਦੀ ਕਿੱਧਰੋਂ ਆ ਕੀ ਤੁਸੀਂ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਉਹ ਕਹਿੰਦੀ ਹੈ ਵੀ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਹੀਂ ਦੂਜਾ ਨਾ ਕਰੋ ਉਹਦੀ ਇੰਟਰਵਿਊ ਨਾ ਪ੍ਰਕਾਸ਼ਿਤ ਕਰੋ ਉਹਦੀ ਇੰਟਰਵਿਊ ਨਾ ਲਓ ਤੇ ਦੂਜੇ ਪਾਸੇ ਤੁਸੀਂ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀਡੀਓ ਗਲਤ ਹੈ ਗੈਰਕਾਨੂੰਨੀ ਹੈ ਬਾਣੀ ਨਹੀਂ ਚਾਹੀਦੀ ਸੀ ਪਰ ਬਣਤਾ ਗਈ ਹੈ ਪਰ ਚੱਲ ਵੀ ਰਹੀ ਹੈ ਇਹ ਹਾਲ ਸਾਡੀਆਂ ਸਰਕਾਰਾਂ ਦਾ ਵੀਰੋ ਇਹ ਸਾਡੇ ਲੀਡਰਾਂ ਦਾ ਵੀਰੋ ਅੱਜ ਐਲੀ ਕਰ ਰਹੇ ਨੇ ਹੁਬਕੇ ਆਪਣੇ ਗਵਾਂਡ ਬੱਤੇ ਦੇ ਵਿੱਚ ਕੇਜਰੀਵਾਲ ਨੂੰ ਵੀ ਬੁਲਾਇਆ ਹੋਇਆ ਪਰ ਕੀ ਕਦੇ ਇਹ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਦੋਂ ਕਰ ਰਹੇ ਆ ਕੀ ਇਹ ਕਿ ਗਰੀਬ ਘਰ ਚੋਂ ਸਟ੍ਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜਰੀਏ ਦੁਨੀਆ ਦੇ ਉੱਤੇ ਆਪਣੀ ਪਛਾਣ ਬਣਾ ਕੇ ਗਿਆ ਆਪ ਦਾ ਜੇ ਕੀ ਦਾ ਲੋਹਾ ਬਣਵਾ ਕੇ ਗਿਆ ਉਹਨੂੰ ਤੁਸੀਂ ਕਤਲ ਕਰਵਾ ਦਿੰਦੇ ਹੋ ਤੁਹਾਡੇ ਨਿظام ਦੇ ਵੱਲੋਂ ਉਹਦੀ ਸਿਕਿਉਰਿਟੀ ਹਟਾਈ ਜਾਂਦੀ ਹੈ ਅਨਾਉਂਸ ਕਰੀ ਜਾਂਦੀ ਹੈ ਔਰ ਬਦਕਸੂਤੀ ਇਥੋਂ ਤੱਕ ਵੀ ਉਹਦਾ ਕਤਲ ਹੋਣ ਤੋਂ ਬਾਅਦ ਡੇਢ ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੱਕ ਵੀ ਨਹੀਂ ਲਾਉਂਦੇ ਤਾਂ ਤੁਸੀਂ ਸਿੱਧਾ ਹੀ ਕਹਿ ਦਿਓ ਵੀ ਜਿਹੜਾ ਕੋਈ ਨੌਜਵਾਨ ਗੈਂਗਸਟਰ ਨੂੰ ਬਿਨਾਂ ਪ੍ਰਤੀ ਦਿੱਤੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰੂਗਾ ਉਹਦਾ ਇਹੀ ਹਸ਼ਰ ਹੋਊਗਾ ਤੇ ਤੁਸੀਂ ਸਿੱਧਾ ਆਪ ਹੀ ਮਰਵਾਇਆ ਕਰੋ ਘੱਟੋ-ਘੱਟ ਅਸੀਂ ਆ ਪੰਗਲਪੂਸੇ ਚੋਂ ਤਾਂ ਬਚ ਰਹੀਏ ਵੀ ਉਹਨੇ ਕੀਤਾ ਜੀ ਉਹਨੇ ਕੀਤਾ ਜਿਹਦਾ ਹੱਥ ਹੋ ਸਕਦਾ ਜੀ 1.5 ਸਾਲ ਹੋ ਗਿਆ ਸੀ ਲਗਾਤਾਰ ਘੱਟਾ ਛਾਣੀ ਜਾਂਦੇ ਆ ਹਰੇਕ ਕੋਰਟ ਦੇ ਉੱਤੇ ਤੁਸੀਂ ਦੇਖਿਆ ਹੋਣਾ ਇਹਨਾਂ ਦੀਆਂ ਗਵਾਹੀਆਂ ਜਿਹੜੀਆਂ ਇਹਨਾਂ ਦੇ ਖਿਲਾਫ ਪੁਖਤਨੀ ਸੀ ਕਿੱਦਾਂ ਮਿਲੀ ਪੁਖਤ ਦੇ ਅਨੁਸਾਰ ਇਹਨਾਂ ਨੇ ਮੋਹਨੇ ਦਾ ਕਤਲ ਕਰਵਾਤਾ ਗੋਇੰਦਵਾਲ ਦੇ ਵਿੱਚ ਕਿਉਂਕਿ ਉਸੇ ਤੋਂ ਲਿੰਕ ਜੁੜਨੇ ਸੀ ਉਸੇ ਦੇ ਫੋਨ ਤੋਂ ਗੱਲ ਹੁੰਦੀ ਸੀ ਉਹੀ ਇਹਨਾਂ ਦਾ ਮੀਡੀਏਟਰ ਸੀ ਤਾਂ ਇਹਨਾਂ ਨੂੰ ਸਾਰਾ ਪਤਾ ਸੀ ਕੱਲ ਨੂੰ ਚਲਾਨ ਪੇਸ਼ ਹੋਊਗਾ ਚਾਰਜ ਫਰੇਮ ਹੋਣਗੇ ਫਲਾਨੀ ਗਵਾਹੀ ਹੈ ਆਪਣੇ ਖਿਲਾਫ ਜੋ ਕੀ ਉਹ ਗਵਾਹੀਆਂ ਨੂੰ ਪਹਿਲਾਂ ਹੀ ਇਹਨੇ ਬੜੇ ਤਰੀਕੇ ਦੇ ਨਾਲ ਖਤਮ ਕੀਤਾ ਤੇ ਨਹੀਂ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਜਿੱਥੇ ਤਿੰਨ ਤਿੰਨ ਪਰਤਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੁੰਦੀ ਹੈ ਤੇ ਉੱਥੇ ਪੁਲਿਸ ਮਲਾਜ਼ਮ ਕੋਲੇ ਖੜੇ ਦੇਖਦੇ ਹੁੰਦੇ ਤੇ ਸ਼ਰੇਆਮ ਜਿਹੜੇ ਗੁੰਡੇ ਆ ਉਥੇ ਅੰਦਰ ਕਤਲ ਕਰੀ ਜਾਂਦੇ ਆ ਸੂਏ ਮਾਰ ਮਾਰ ਕੇ ਬੰਦੇ ਮਾਰੀ ਜਾਂਦੇ ਆ ਔਰ ਮਲਾਜ਼ਮ ਦੇ ਸਾਹਮਣੇ ਹਾਜ਼ਰੀ ਦੇ ਵਿੱਚ ਜੇਲ੍ਹ ਦੇ ਵਿੱਚ ਇਦੋਂ ਵੱਧ ਪ੍ਰੋਟੈਕਸ਼ਨ ਕਿੱਥੇ ਹੋ ਸਕਦੀ ਹੈ ਜਦੋਂ ਮਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ ਹੁਣ ਤੁਸੀਂ ਦੇਖ ਲਵਾ ਸਕਦੇ ਹੋ ਗੁਗਾ ਮੜੀ ਜੀ ਵਿਆਦਾ ਕਾਰਡ ਲੈ ਕੇ ਘਰੇ ਜਾਂਦੇ ਆ ਨਾ ਕਮੀਨਿਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ ਪਰੰਤੂ ਮੇਰੀ ਲਿਗਾ ਉਹਦੇ ਹੱਥਾਂ ਤੇ ਹੁੰਦੀ ਇਹਦੀ ਹਰਕਤ ਕੀ ਕਰੀ ਜਾਂਦਾ ਹੈ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰ ਨਹੀਂ ਹੈ ਹਰੇਕ ਬੰਦਾ ਬੇਈਮਾਨ ਨਹੀਂ ਹੈ ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਉਂਦੇ ਆ ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਕਾਇਆ ਇਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਜੇ ਅਸੀਂ ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਬਾਰ ਆਪ ਦਾ ਅੱਗਾ ਪਿੱਛਾ ਹੀ ਵੇਖੀ ਜਾਂਦੇ ਬੰਦਾ ਕੌਣ ਆ ਮਤਾਂ ਦੇਖਣ ਲੱਗੇ ਆ ਇੱਧਰ ਕੌਣ ਆ ਇੱਧਰ ਕੌਣ ਆ ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ ਭਲਾ ਮੈਂ ਇਹ ਗੱਲ ਦੱਸੋ ਇਹਨਾਂ ਦੀ ਸੁਰੱਖਿਆ ਜਿਹੜਾ ਬੰਦਾ ਖੁਦ ਨਾ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ ਕਿੰਨੀ ਕਵਾਜਮ ਗੱਲ ਹੈ ਸਾਡੀ ਸਰਕਾਰ ਕਿਉਂ ਨਹੀਂ ਇਹਨੂੰ ਕੰਜਰਾਂ ਨੂੰ ਇੱਕ ਜੇਲ੍ਹ ਦੇ ਵਿੱਚ ਇਕੱਠੇ ਕਰਦੀ ਆਪੇ ਵਹਾਲੇ ਵੱਢ ਕੇ ਤਾਂ ਮਰ ਜਾਣ ਜੇ ਥੋਥੋ ਨਹੀਂ ਕੋਈ ਸੁੰਦਾ ਘੱਟੋ ਘੱਟ ਆਪਸੀ ਨਹੀਂ ਪਰ ਲੈਣੇ ਤੁਸੀਂ ਇਕੱਲੇ ਇਕੱਲੇ ਸੈਲ ਦੇ ਉੱਤੇ ਸਰਕਾਰ ਦਾ ਗਵਰਨਮੈਂਟ ਦੇ ਨਾਗਰਿਕਾਂ ਜਿਹੜੇ ਇੱਜ਼ਤਦਾਰ ਨਾਗਰਿਕ ਨੇ ਜਿਹੜੇ ਟੈਕਸ ਪੇ ਕਰਦੇ ਆ ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ ਇਹਨਾਂ ਦੀ ਸਿਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ ਜਦ ਕਿ ਮਾਝੂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ ਉਹਨਾਂ ਦੀ ਇੱਕ ਕਮੇਟੀ ਬਣੇ ਉਹਨਾਂ ਦੀ ਤੂੰ ਕਥਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋਂ ਉਹਨਾਂ ਦੇ ਰਹਿ ਲਈ ਜਾਵੇ ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ ਸਾਇੰਸ ਦੇ ਉੱਤੇ ਲੱਗੇ ਮੈਡੀਕਲ ਸਬੂਧਾ باندې ਉੱਤੇ ਲੱਗੇ ਨਾਗਰਿਕਾਂ ਦੀ ਬਿਹਤਰੀ ਦੇ ਵਾਸਤੇ ਪੈਸਾ ਲੱਗੇ ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਡਾ ਜੇਲਾ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣਗੀਆਂ ਕਿਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ ਫਰੀਦਕੋਟ ਜੇਲ੍ਹ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਪਾਈ ਸੀ ਕਿ ਸਰਕਾਰ ਦੇ ਜਵਾਈ ਕੈਪਸ਼ਨ ਪਾਇਆ ਸੀ ਐਂਕਾਂ ਦਾ ਉੱਤੇ ਲਿਖ ਕੇ ਤਾਂ ਬੇਸ਼ੱਕ ਉਹ 24 ਘੰਟੇ ਜੀ ਰਿਮੂਵ ਕਰਤਾ ਪਰੰਤੂ ਫੇਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੰਤਕ ਉਹ ਤਾਂ ਉਹ ਜੇ ਉਹ ਨਹੀਂ ਇੰਨੀ ਸਰਕਾਰ ਦੇ ਜਵਾਈ ਕਹਿਣ ਦੀ ਹਿੰਮਤ ਹੋਈ ਹੈ ਤਾਂ ਜੇ ਤੁਸੀਂ ਜਵਾਈਆਂ ਵਾਂਗੂ ਭਾਈ ਰੱਖ ਦੋ ਫੇਰ ਹੀ ਕਹਿੰਦੇ ਅਗਲੇ ਸੋ ਗਵਰਨਮੈਂਟ ਬਿਲਕੁਲ ਇਸ ਮਾਮਲੇ 'ਚ ਹੱਥ ਖੜੇ ਕਰੀ ਖੜੀ ਹੈ ਦੋ ਗੱਲਾਂ ਨੇ ਜਾਤਾ ਹੈ ਇਹ ਨੇ ਕਮਜ਼ੋਰ ਨੇ ਵੀ ਇਹਨਾਂ 'ਚ ਕੋਈ ਫੈਸਲਾ ਲੈਣ ਦੀ ਪਾਵਰੀ ਹੈ ਨਹੀਂ ਜਾਂ ਇਹ ਇਹਨੇ ਬੇਈਮਾਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ ਦੋ ਗੱਲਾਂ ਤਾਂ ਹੈਗੀਆਂ ਨੇ ਨਹੀਂ ਸਰਕਾਰ ਆਪਣਾ ਰਾਜਧਾਨੀ ਨਭਾਵੇ ਤਾਂ ਕੋਈ ਕੌਣ ਰੋਕ ਸਕਦਾ ਅਸੀਂ ਇਹਨਾਂ ਵੱਡਾ ਬਦਲਾਅ ਲੈ ਕੇ ਆਏ ਸਾਨੂੰ ਨਹੀਂ ਪਤਾ ਸੀ ਇਹ ਬਦਲਾਅ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਇੰਨਾ ਜ਼ਿਆਦਾ ਤਬਾਹ ਕਰ ਦੂਗਾ ਇਹਨਾਂ ਨੇ ਇੰਨੀ ਬੁਝਲੀ ਧਾਰ ਲਈ ਲੱਖਾਂ ਐਨਆਰਆਈਆਂ ਦੇ ਆਏ ਵਦੇਸ਼ਾਂ 'ਚ ਬੈਠਾ ਨੇ ਮਾਣਾਂ ਦੇ ਵਿੱਚ ਵੀ ਇਹ ਸੀਗਾ ਮਹਿਮ ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ ਇਹਨਾਂ ਨੇ ਤਾਂ ਸਾਡਾ ਵੇੜਾ ਹੀ ਗਲਤ ਕਰਤਾ ਬਿਲਕੁਲ ਆਹ ਤੁਹਾਡੇ ਸਾਹਮਣੇ ਦੇਖ ਲਓ ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ 'ਚ ਉੱਠ ਕੇ ਜੇ ਅੱਜ ਮਹਿਲਮਾਨੀਆਂ ਤੱਕ ਪਹੁੰਚਿਆ ਸੀ ਤਾਂ ਸਾਨੂੰ ਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਏ ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਆਂ ਜੇ ਅਸੀਂ ਗੁੰਡਿਆਂ ਦੀ ਅਧੀਨਗੀ ਕਬੂਲਾਂਗੇ ਜਾ ਕੇ ਸਾਨੂੰ ਆਪਦੇ ਇਲਾਕੇ ਦਾ ਗੁੰਡਾ ਭਾਰਨਾ ਪਊਗਾ ਫਿਰ ਉਹਨੂੰ ਸਾਨੂੰ ਬਣਦਾ ਉਹਦਾ ਹਿੱਸਾ ਦੇਣਾ ਪਊਗਾ ਫਿਰ ਅਸੀਂ ਜਾ ਕੇ ਆਪਦੇ ਇਲਾਕੇ ਵਿੱਚ ਵਿਚਰ ਸਕਦੇ ਹਾਂ ਕਿ ਅਸੀਂ ਇਹਨਾ ਕਾਰਨਾ ਕਰਕੇ ਇਹ ਬਦਲਾ ਲੈ ਕੇ ਆਏ ਸੀ ਇਸ ਬਦਲਾਅ ਦੀ ਸਰਕਾਰ ਨੇ 8 ਮਹੀਨਿਆਂ ਦੀ ਸਿੱਟ ਬਿਠਾਈ 15 ਦਿਨ ਦੇ ਵਿੱਚ ਰਿਪੋਰਟ ਦੇਣ ਲਈ ਕਿਹਾ 9 ਮਹੀਨਿਆਂ ਬਾਅਦ 8 ਮਹੀਨਿਆਂ ਬਾਅਦ ਜਾ ਕੇ ਰਿਪੋਰਟ ਦਿੰਦੇ ਆ ਤੇ ਜਾ ਕੇ ਕਹਿ ਦਿੰਦੇ ਇਹ ਕੰਮ ਤਾਂ ਜੀ ਕਿਸੇ ਅਣਪਛਾਤੇ ਬੰਦਿਆਂ ਦਾ ਹੈ ਦੇਖੋ ਅਦਾਲਤ ਦੇ ਵਾਸਤੇ ਵੀ ਇਹਨਾਂ ਨੂੰ ਹਾਈ ਮਾਨਜੂਗ ਹਾਈ ਕੋਰਟ ਦਾ ਵੀ ਡਰ ਇਹਨਾਂ ਦੇ ਕਿਤੇ ਨੇੜੇ-ਤੇੜੇ ਹੈ ਨਹੀਂ ਇਹਨਾਂ ਨੇ ਕਿਉਂਕਿ ਇਹ ਨੈਕਸਸ ਬਣਿਆ ਹੋਇਆ ਹੈ ਇਹ ਇੱਕ ਬਹੁਤ ਵੱਡਾ ਜਿਹੜਾ ਮੈਂ ਤੁਹਾਨੂੰ ਕੀ ਕਹਾਂ ਉਹਦੇ ਵਿੱਚ ਨੈਕਸਸ ਹੀ ਹੈ ਵੀ ਜਿਹੜਾ ਰਲੇ ਹੋਏ ਨੇ ਸਾਰੇ ਜੇ ਕਿਸੇ ਤੇ ਐਫ ਆਈ ਆਰ ਕਰਦੇ ਆ ਜੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਉਹਦੇ ਤੇ ਉਂਗਲੀ ਧਰਦੇ ਆ ਤਾਂ ਇਹ ਖੁਦ ਫਸਦੇ ਆ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਤੁਹਾਡਾ ਇਹ ਕਨਸਪਾਇਰ ਕੈਨੇਡਾ ਭੱਜਿਆ ਹੋਇਆ ਹੈ ਵੀਡੀਓ ਪ੍ਰਕਾਸ਼ਤ ਹੋ ਆਪਣੇ ਚੈਨਲਾਂ ਦੇ ਚੱਲਣ ਤੋਂ ਪਹਿਲੇ ਹੀ ਭੱਜ ਗਿਆ ਸੀ ਕਿ ਤੁਹਾਨੂੰ ਪਤਾ ਨਹੀਂ ਕੀ ਪੁਰਸ਼ਾਂ ਲਈ ਵੀ ਖੜੇ ਨੇ ਪੈਨਸ਼ਨ ਦੇ ਕੋਲੇ ਜਾ ਕੇ ਪੈਨਸ਼ਨ ਛੱਡ ਕੇ ਤੁਸੀਂ ਕੈਨੇਡਾ ਭੱਜ ਜਾਉਂਗੇ ਅਗਲਾ ਸਾਲ ਪਾਰ ਪਹਿਲਾਂ ਇੱਕ ਕਦਮ ਲੈ ਵੀ ਸੋਚੇ ਧਰਦਾ ਮੇਰੀ ਪੱਕੀ ਹੋਈ ਫਸਲਾਂ ਮੈਂ ਸਾਰੀ ਉਮਰ ਜੋਬ ਕੀਤੀ ਹੈ ਇਹ ਕਿਤੇ ਖਰਾਬ ਨਾ ਹੋ ਜੇ ਡਰ ਕੇ ਬੰਦਾ ਨੌਕਰੀ ਕਰਦਾ ਹੈ ਰਿਟਾਇਰਮੈਂਟ ਦੇ ਨੇੜੇ ਜਾ ਕੇ ਤੇ ਇੱਥੇ ਇੰਸਪੈਕਟਰ ਸਾਹਿਬ ਨੂੰ ਗਿਆਨ ਨੂੰ ਨਾਮਿਨੇ ਹੋ ਗਏ ਛੱਡ ਕੇ ਥੋਂ ਕਦੇ ਤੁਸੀਂ ਪੁੱਛ ਪੜਤਾਲ ਕੀਤੀ ਵੀ ਕੋਈ ਬੰਦਾ ਬਿਨਾਂ ਛੁੱਟੀ ਲੈਦ